Bharat Bhushan Ashu ਆਪਣੇ ਸਾਥੀ ਰਵਨੀਤ ਬਿੱਟੂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਨਿਤਰਨ ਨੂੰ ਤਿਆਰ ਨੇ। ਆਸ਼ੂ ਮੁਤਾਬਕ ਜੇਕਰ ਪਾਰਟੀ ਨੇ ਕਿਹਾ ਤਾਂ ਉਹ ਜ਼ਰੂਰ ਲੜਾਈ ਲੜਨਗੇ। ਬੀਜੇਪੀ ਜੁਆਇਨ ਕਰਨ ਬਾਅਦ ਬਿੱਟੂ ਸਾਫ਼ ਕਰ ਚੁੱਕੇ ਨੇ ਕਿ ਉਹ ਲੁਧਿਆਣਾ ਤੋਂ ਹੀ ਚੋਣ ਲੜਨਗੇ। ਹੁਣ ਕਾਂਗਰਸ ਦੀ ਤਰਫ ਤੋਂ ਕੌਣ ਉਮੀਦਵਾਰ ਹੋਵੇਗਾ, ਇਸ ਦੀ ਚਰਚਾ ਭਖ ਗਈ ਹੈ। ਕਿਆਸਰਾਈਆਂ ਲੱਗ ਰਹੀਆਂ ਨੇ ਕਿ ਕਾਂਗਰਸ Bharat Bhushan Ashu ਨੂੰ ਮੈਦਾਨ ਵਿੱਚ ਉਤਾਰ ਸਕਦੀ ਹੈ। ਅਜਿਹੇ 'ਚ ਆਸ਼ੂ ਵੀ ਖੁਦ ਨੂੰ ਤਿਆਰ ਦੱਸ ਰਹੇ ਨੇ ਅਤੇ ਆਪਣੇ ਸਾਥੀ ਰਵਨੀਤ ਬਿੱਟੂ ਨੂੰ ਵੀ ਕੋਸ ਰਹੇ ਨੇ, ਜਿਸ ਨੂੰ ਆਸ਼ੂ ਨੇ ਕਮਜ਼ੋਰ ਨੇਤਾ ਦੱਸਿਆ ਹੈ।
ਜਿਹੜਾ ਬੰਦਾ ਅੱਧਾ ਘੰਟਾ ਪਹਿਲਾਂ ਤਾਂ ਹੀ ਕਾਂਗਰਸ ਲਈ ਔਰ ਉਹ ਸਾਰੇ ਵਰਕਰ ਉਹਦੇ ਲਈ ਕੰਪੇਨ ਕਰਦੇ ਹੋਣ, ਜਦੋਂ ਇਹੋ ਜਿਹਾ ਡਿਸੀਜਨ ਲੈ ਲੈਂਦਾ ਤਾਂ ਇੱਕ ਵਾਰੀ ਸ਼ੌਕਿੰਗ ਤਾਂ ਜ਼ਰੂਰ ਹੈ। ਸਾਰੇ ਵਰਕਰਾਂ ਨੂੰ ਵੀ ਲੱਗਦਾ ਹੈ, ਸਾਨੂੰ ਵੀ ਲੱਗਦਾ ਹੈ, ਸਾਰੇ ਇਹ ਮਹਿਸੂਸ ਕੀਤੇ ਆ ਵੀ ਸਾਡੇ ਨਾਲ ਕੋਈ ਧੋਖਾ ਹੋ ਗਿਆ, ਠੱਗੇ ਠੱਗੇ ਜੇ ਮਹਿਸੂਸ ਕਰਦੇ ਆ। ਉਹੋ ਜਿਹਾ ਕੱਲ੍ਹ ਮਹਿਸੂਸ ਕਰ ਰਹੇ ਸੀ, ਪਰ ਘੰਟੇ ਦੋ ਘੰਟੇ ਬਾਅਦ ਜਦੋਂ ਸੋਚੀਦਾ ਵੀ ਚਲੋ ਇਹਨੇ ਆਪਣਾ ਕਿਰਦਾਰ ਨਿਭਾ ਲਿਆ, ਹੁਣ ਸਾਨੂੰ ਆਪਣਾ ਕਿਰਦਾਰ ਨਿਭਾਉਣ ਦੀ ਵਾਰੀ ਹੈ। ਤੇ ਉਹ ਸਾਰੇ ਵਰਕਰ ਪੱਬਾਂ ਭਾਰ ਵੀ ਨੇ। ਅੱਜ ਸਵੇਰ ਦਾ ਮੈਂ ਮਿਲ ਰਿਹਾ ਉਹਨਾਂ ਨੂੰ, ਉਹ ਇਸ ਗੱਲ ਦਾ ਕਹਿ ਰਹੇ ਆ ਵੀ ਇੱਕ ਵਾਰ ਸਬਕ ਜ਼ਰੂਰ ਦੇਣਾ ਜੀ, ਤੁਸੀਂ ਡਿਸੀਜਨ ਲਓ ਔਰ ਜਲਦੀ ਕੈਂਡੀਡੇਟ ਦਿਓ ਤਾਂ ਕਿ ਅਸੀਂ ਦੱਸ ਸਕੀਏ ਕਾਂਗਰਸ ਇੱਥੇ ਕਿੰਨੀ ਕੁ ਮਜ਼ਬੂਤ ਹੈ, ਕਿੰਨੀ ਨਹੀਂ। ਕੋਈ ਕੋਈ ਇੰਡੀਵਿਜੂਅਲ ਕਰਕੇ ਕਾਂਗਰਸ ਨਹੀਂ ਖੜੀ, ਕਾਂਗਰਸ ਕਰਕੇ ਇੰਡੀਵਿਜੂਅਲ ਖੜੇ।
ਸਰ, ਲੱਗਦਾ ਕਿ ਜਿਸ ਪਰਿਵਾਰ ਤੋਂ ਆਉਂਦੇ ਸੀ, ਇਸ ਕਰਕੇ ਜ਼ਿਆਦਾ ਜਿਹੜਾ ਮਲਾਲ ਕਿਤੇ ਨਾ ਕਿਤੇ, ਕਿਉਂਕਿ ਕਾਂਗਰਸ ਦੀ ਬਹੁਤ ਵੱਡੀ ਸੀ।
ਹਾਂ, ਉਸ ਪਰਿਵਾਰ ਨੂੰ ਜ਼ਿਆਦਾ ਮਲਾਲ ਹੈ ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਨੇ ਸਾਰੀ ਕਾਂਗਰਸ ਨੂੰ ਆਪਣਾ ਪਰਿਵਾਰ ਸਮਝਿਆ ਸੀਗਾ ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਪੋਤਾ ਇਹੋ ਜਿਹਾ ਡਿਸੀਜਨ ਲੈ ਲੈਂਦਾ ਹੈ ਤਾਂ ਫਿਰ ਜਿਹੜਾ ਕਾਂਗਰਸ ਪਰਿਵਾਰ ਦੁਖੀ ਹੋਵੇਗਾ ਤੇ ਹੋਵੇਗਾ, ਉਹਦੇ ਆਪ ਦੇ ਪਰਿਵਾਰ ਦਾ ਕੀ ਹਾਲ ਹੋਵੇਗਾ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ।
ਹੂੰ
ਅੱਜ ਸਰਦਾਰ ਤੇਜ ਪ੍ਰਕਾਸ਼ ਜੀ ਨੂੰ ਪੁੱਛੋ ਜਾਂ ਗੁਰਕੀਰਤ ਉਹਨਾਂ ਨੂੰ ਪੁੱਛੋ, ਜਿਹੜੇ ਕੱਲ੍ਹ ਸਾਡੇ ਨਾਲ ਮੀਟਿੰਗ 'ਚ ਹਾਜ਼ਰ ਸਨ ਜਦੋਂ ਇਹ ਇਹ ਉਹਨਾਂ ਨੇ ਜੁਆਇਨਿੰਗ ਕੀਤੀ ਬੀਜੇਪੀ, ਤੇ ਉਹਨਾਂ ਦੇ ਆਪ ਦਾ ਕੀ ਹਾਲ ਹੋਏਗਾ। ਇਹ ਜਿਹੜੀ ਅੱਜ ਚਲਦੀ ਪਈ ਹੈ ਨਾ ਰਾਜਨੀਤੀ 'ਚ, ਇੱਕ ਨਿਗਾਰ ਆ ਗਿਆ ਵੀ ਇੱਧਰੋਂ ਉੱਧਰ ਓਪਰਚੁਨਿਸਟ ਹੋ ਗਏ, ਇਹ ਮਤਲਬ ਸੰਘਰਸ਼ ਦੀ ਜਗ੍ਹਾ ਸਹੂਲੀਅਤ ਦੀ ਲੜਾਈ ਹੋ ਗਈ। ਅੱਜ ਜਦੋਂ ਪਾਰਟੀਆਂ ਸੰਘਰਸ਼ 'ਚ ਜਾਂਦੀਆਂ ਨੇ ਉਦੋਂ ਜਿਹੜੇ ਇਹੋ ਜਿਹੇ ਲੀਡਰ ਹੁੰਦੇ, ਕਮਜ਼ੋਰ ਲੀਡਰ, ਉਹਨਾਂ ਸਹੂਲੀਅਤ ਵਾਲਾ ਰਾਹ ਲੱਭਦੇ ਆ ਵੀ ਇੱਧਰ ਜਿਹੜਾ ਸਹੂਲੀਅਤ ਜ਼ਿਆਦਾ ਇੱਧਰ ਚਲੇ ਜਾਓ, ਇੱਥੇ ਰਿਸੋਰਸਿਸ ਵੀ ਹੈਗੇ ਆ ਅਤੇ ਪਾਵਰ ਵੀ ਹੈਗੀ ਆ ਅਤੇ ਫਿਰ ਇਲੈਕਸ਼ਨ ਵੀ ਲੜ ਲਾਂਗੇ। ਤੇ ਪਰ ਦੁਨੀਆ ਦੇਖਦੀ ਹੈ, ਲੀਡਰ ਹਮੇਸ਼ਾ ਸੰਘਰਸ਼ 'ਚੋਂ ਨਿਕਲਦਾ।
ਸਰ, ਟਿਕਟ ਕੱਟਣ ਦੀ ਵੀ ਕੋਈ ਗੱਲ ਚੱਲ ਰਹੀ ਸੀ ਕਿ ਹੂੰ।
ਕੋਈ ਟਿਕਟ ਕੱਟਣ ਦੀ ਇਕੱਲੇ ਦਾ ਨਾਮ ਗਿਆ, ਕੋਈ ਕਿਸੇ ਨੇ ਮੰਗੀ ਨਹੀਂ। ਇੱਕੋ ਇੱਕ ਕੈਂਡੀਡੇਟ ਲੁਧਿਆਣੇ ਦਾ ਜਿੱਥੋਂ ਕਿਸੇ ਵੀ ਹਲਕਾ ਇੰਚਾਰਜ ਨੇ ਟਿਕਟ ਨਹੀਂ ਮੰਗੀ, ਰਾਦਰ ਉਹਦੇ ਲਈ ਕੰਮ ਕਰਦੇ ਸਾਰੇ ਰਲ ਕੇ, ਤੇ ਫਿਰ ਵੀ ਇਹੋ ਜਿਹਾ ਡਿਸੀਜਨ ਲੈਣਾ ਬੜਾ ਮੰਦਭਾਗਾ ਹੈ।
ਸਰ, ਪੋਲੀਟੀਕਲ ਲੈਵਲ ਤੋਂ ਉੱਪਰ ਉੱਠ ਕੇ ਜਿਹੜੇ ਨੇ ਤੁਹਾਡੇ ਪਰਸਨਲੀ ਵੀ ਕਾਫੀ ਮਿੱਤਰਤਾ ਸੀ, ਕਾਫੀ ਨੇੜੇ ਸੀ, ਕੀ ਤੁਹਾਡੇ
ਆਸ਼ੂ ਮਿੱਤਰਤਾ ਰਹੇਗੀ ਸਾਹਿਬ, ਮਿੱਤਰਤਾ ਰਹੇਗੀ। ਮਿੱਤਰ ਤੇ ਰਿਸ਼ਤੇ ਥੋੜ੍ਹੀ ਟੁੱਟ ਜਾਂਦੇ ਆ। ਇੱਕ ਪਰਿਵਾਰਾਂ 'ਚ ਦੋ ਦੋ ਪਿਓ ਪੁੱਤ ਭਾਈ ਭਾਈ ਦੀ ਆਈਡੀਓਲੋਜੀ ਅਲੱਗ-ਅਲੱਗ ਹੋ ਸਕਦੀ ਹੈ, ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਰਿਸ਼ਤੇ ਥੋੜ੍ਹੀ ਖਤਮ ਹੋ ਜਾਂਦੇ ਆ। ਅਸੀਂ ਨਿਭਾਵਾਂਗੇ, ਉਹਨਾਂ ਨੇ ਨਿਭਾਣੇ ਜਾਂ ਨਹੀਂ ਨਿਭਾਣੇ ਉਹਨਾਂ ਨੂੰ। ਬਿਲਕੁਲ ਜੋ ਸਾਡੀ ਸਟੇਟ ਹਾਈ ਕਮਾਂਡ ਔਰ ਸੈਂਟਰਲ ਹਾਈ ਕਮਾਂਡ ਡਿਸਟ੍ਰਿਕਟ ਯੂਨਿਟ ਨਾਲ ਗੱਲ ਕਰਕੇ ਜਿਹੜਾ ਕੈਂਡੀਡੇਟ ਦੇਣਗੇ, ਅਸੀਂ ਉਹਦੇ ਉਹਦੇ ਲਈ ਪੂਰੇ ਜ਼ੋਰ ਸ਼ੋਰ ਨਾਲ ਕੰਪੇਨ ਕਰਾਂਗੇ।
ਸਰ, ਤੁਹਾਡਾ ਨਾਮ ਵੀ ਜਿਹੜਾ ਰਿਕਮੈਂਡ ਕੀਤਾ ਜਾ ਰਿਹਾ, ਕਹਿੰਦੇ ਵੀ ਸੀਨੀਅਰ।
ਮੈਂ ਮੈਨੂੰ ਨਹੀਂ ਪਤਾ, ਹਲੇ ਤਾਂ ਕੁਝ ਵੀ ਨਹੀਂ ਹੈ, ਇਹ ਸਭ ਕਿਆਸ ਰਾਈਆਂ ਨੇ।
ਹਾਂਜੀ।
ਜਦੋਂ ਕੋਈ ਵੀ ਡਿਸੀਜਨ ਹੋਏਗਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ।
ਜੇਕਰ ਪਾਰਟੀ ਮੌਕਾ ਦਿੰਦੀ ਹੈ ਆਪਣੇ ਦੋਸਤ ਦੇ ਸਾਹਮਣੇ ਖੜਨਾ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਦੋਸਤ ਤਾਂ ਦੋਸਤ ਹੀ ਰਹੇਗਾ, ਤੇ ਖੜੋ।
ਹਾਂਜੀ, ਬਿਲਕੁਲ ਬਿਲਕੁਲ, ਪੂਰੀ ਆਈਡੀਓਲੋਜੀ ਦੀ ਲੜਾਈ ਹੈ, ਲੜਾਈ ਲੜਾਂਗੇ ਔਰ ਸਾਡਾ ਸਾਰਾ ਵਰਕਰ ਪੱਬਾ ਭਾਰ ਹੋ ਕੇ ਲੜੇਗਾ।